ਪੰਜਾਬ ਕਰਜ਼ੇ ਦੇ ਦਲਦਲ 'ਚ ਗਲ-ਗਲ ਧੱਸਿਆ ਪਿਆ। ਹੋਰ ਵੀ ਸਟੇਟਾਂ ਨੇ, ਅਕਸਰ ਇਹ ਕਿਹਾ ਜਾਂਦਾ ਕਿ ਇਕੱਲਾ ਪੰਜਾਬ ਕਿਉਂ। ਜਿਹੜੇ ਮੁਲਾਂਕਣਕਾਰ ਸੀਗੇ, ਪਹਿਲਾਂ ਤੋਂ ਹੀ ਗੱਲ ਕਰਦੇ ਆ ਰਹੇ ਸੀ ਵੀ ਸਤੰਬਰ ਤੱਕ ਜਾਂਦਿਆਂ ਜਾਂਦਿਆਂ ਘੁੱਗੂ ਬੋਲ ਜਾਣਾ, ਤੇ ਹੁਣ ਇਹ ਖਤਰਾ ਮੰਡਰਾਉਣ ਲੱਗ ਪਿਆ ਕਿ ਸਰਕਾਰ ਨੂੰ ਖਰਚੇ ਕਰਨ ਲਈ ਮੁਸ਼ਕਲ ਆਊਗੀ। ਖਜ਼ਾਨੇ ਭਰੇ ਹੋਣ ਦਾ ਦਮ ਟੁੱਟਣ ਲੱਗਾ, ਸਾਹਬ ਰੋਲ ਰਹੀ ਹੈ ਸਰਕਾਰ। ਆਖਰ ਇਹ ਕਰਜ਼ ਦਾ ਜਿਹੜਾ ਜਾਲ ਹੈ ਅੱਗੇ ਨਾਲੋਂ ਜ਼ਿਆਦਾ ਮੋਕਲਾ ਹੁੰਦਾ ਜਾਂਦਾ। ਜਦੋਂ ਹੁਣ 10,000 ਕਰੋੜ ਲਈ ਹੋਰ ਤਰਲਾ ਮਾਰਿਆ ਸਾਡੀ ਸਰਕਾਰ ਨੇ ਕੇਂਦਰ ਅੱਗੇ ਕਿ ਸਾਡੀ ਕਰਜ਼ਾ ਲੈਣ ਦੀ ਲਿਮਟ ਵਧਾ ਦਿਓ, ਸਾਡੀ ਹੱਦ ਵਧਾਓ, ਘੱਟੋ ਘੱਟ 10,000 ਕਰੋੜ ਰੁਪਏ ਦਾ ਵਾਧਾ ਕਰੋ। ਇਹਨੂੰ ਕਿਵੇਂ ਲਈਏ, ਟੈਕਨੀਕੈਲਿਟੀਜ਼ ਕੀ ਨੇ ਤੇ ਸਾਡੀਆਂ ਜਿਹੜੀਆਂ ਜ਼ਮੀਨੀ ਹਕੀਕਤਾਂ ਨੇ ਖਰਚਿਆਂ ਦੀਆਂ ਤੇ ਸਾਡੀਆਂ ਲੋੜਾਂ ਦੀਆਂ, ਉਹ ਕੀ ਨੇ?
ਅਸਲ ਦੇ ਵਿੱਚ ਜਿਹੜਾ ਸਾਡੇ ਇੱਕ ਬਿਆਨੀਆ ਚੱਲ ਪਿਆ ਨਾ ਕਿ ਮਿਲੀਟੈਂਸੀ ਦੇ ਦੌਰਾਨ ਦਾ ਕਰਜ਼ਾ ਉਹਨੇ ਸਾਨੂੰ ਦੱਬਿਆ, ਉਹ ਤਾਂ ਮਾਫ ਹੋ ਗਿਆ ਸੀ ਇੱਕ ਦੋ ਕਿਸ਼ਤਾਂ ਭਰਨ ਤੋਂ ਬਾਅਦ ਟੋਟਲ, ਉਹ ਤਾਂ ਹੋ ਗਿਆ ਸੀ ਸਾਈਡ ਤੇ। ਪਰ ਉਦੋਂ ਬਾਅਦ ਜਿਹੜਾ ਸੀ ਟੌਪ ਹੈਵੀ ਐਡਮਿਨਿਸਟ੍ਰੇਸ਼ਨ ਦੇ ਖਰਚੇ ਵਧਾਏ, ਪੁਲਿਸ ਦੇ ਖਰਚੇ ਵਧਾਏ, ਬਾਕੀ ਖਰਚੇ ਵਧਾਏ, ਅਨਪ੍ਰੋਡਕਟਿਵ ਖਰਚੇ ਜਿਹੜੇ ਵਧਾਉਣ ਵੱਲ ਚੱਲਿਆ ਪੰਜਾਬ, ਰਿਸੋਰਸ ਮੋਬਿਲਾਈਜੇਸ਼ਨ ਵੱਲ ਸੋਚਿਆ ਹੀ ਨਹੀਂ। ਇਹ ਬਹੁਤ ਬੜਾ ਉਹਦੇ ਚ ਇੱਕ ਰੋਲ ਹੈ ਇਸ ਮਾਮਲੇ। ਇਹ ਇਕੱਲਾ ਇਹ ਸਰਕਾਰ ਨਹੀਂ ਮੰਗਦੀ। ਤੁਸੀਂ ਦੇਖੋ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹ ਆ ਸੈਕੰਡ ਗਵਰਨਮੈਂਟ, ਉਹ ਵਾਅਦਾ ਕਰਕੇ ਆਈ ਸੀ ਕਿ ਕਿਸਾਨਾਂ ਦੇ ਸਮੁੱਚੇ ਕਰਜ਼ੇ ਮਾਫ ਕਰਾਂਗੇ। ਕਰਜ਼ਾ ਉਦੋਂ ਖੜਾ ਸੀ ਜਿਹੜਾ ਬੈਂਕਾਂ ਦਾ ਸੀ, ਮਤਲਬ ਬਾਕੀ ਛੱਡ ਵੀ ਦਿਓ, ਜਿਹੜਾ ਕੱਲਾ ਇੰਸਟੀਟਿਊਸ਼ਨਲ ਲੋਨ 73,770 ਕਰੋੜ, ਬਾਕੀ ਪ੍ਰਾਈਵੇਟ ਛੱਡ ਕੇ। ਹੁਣ ਪ੍ਰੈਸ਼ਰ ਬਣਦਾ ਗਿਆ ਵੀ ਤੁਸੀਂ ਵਾਅਦਾ ਕੀਤਾ ਸੀ ਕਰਜ਼ਾ ਮਾਫ ਕਰਾਂਗੇ, ਆਹ ਜਿਹੜੀ ਲਿਮਟ ਹੁਣ ਮੰਗ ਰਹੇ ਨੇ, ਉਦੋਂ ਕੈਪਟਨ ਸਰਕਾਰ ਕੋਲ ਵੀ ਕਰਜ਼ਾ ਲੈਣ ਦੀ ਲਿਮਟ ਖਤਮ ਹੋ ਚੁੱਕੀ ਸੀ, ਬਿਲਕੁਲ ਨਹੀਂ ਕਰਜ਼ਾ ਲਿਆ ਜਾ ਸਕਿਆ। ਫਿਰ ਉਹਨਾਂ ਨੇ ਇੱਕ ਰਸਤਾ ਕੱਢਿਆ ਸੀ ਕਿ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਇਹਨੂੰ ਗਿਰਵੀ ਰੱਖ ਕੇ ਫਿਊਚਰ ਦੀਆਂ ਕਿਸ਼ਤਾਂ ਇਹਦੇ ਅਗੇਂਸਟ ਆਪਾਂ ਕਰਜ਼ਾ ਲੈ ਲੈਂਦੇ ਹਾਂ। ਇਹਦੀ ਸ਼ੁਰੂਆਤ ਪਹਿਲਾਂ ਬਾਦਲ ਸਾਹਿਬ ਨੇ ਕਰਤੀ ਸੀ ਸੰਗਤ ਦਰਸ਼ਨ ਵੇਲੇ, ਇਹਨਾਂ ਨੇ ਵੀ ਉਹਨੂੰ ਇੰਪਲੀਮੈਂਟ ਕੀਤਾ ਤੇ ਉਹਦੇ ਨਾਲ ਜਿਹੜਾ ਕਰਜ਼ਾ ਮਿਲ ਗਿਆ 10,000 ਕਰੋੜ ਰੁਪਈਆ, ਉਹ ਲੈ ਕੇ ਕਿ ਅਗਲੀ ਆ ਸ਼ਿਓਰਡ ਸਾਡੇ ਕੋਲ ਇਨਕਮ ਹੈ, ਇਹ ਬੈਂਕਾਂ ਦੇ ਜਾਂਦੀ ਰਹੂਗੀ ਤੇ ਬਾਕੀ ਸਾਨੂੰ ਦੇ ਦਿਓ ਇਹ ਰੱਖ ਕੇ। ਉਹਦੇ ਚੋਂ ਹੁਣ 4600 ਕੁਛ ਕਰੋੜ ਰੁਪਈਏ ਤਾਂ ਕਰਜ਼ਾ ਦੇਤਾ ਮਾਫ, ਬਾਕੀ ਸਰਕਾਰ ਨੇ ਹੋਰ ਖੱਡਾਂ ਖੂੰਜਿਆਂ 'ਚ ਵੜ ਗਿਆ, ਤਨਖਾਹਾਂ ਤਨਖਾਹਾਂ 'ਚ ਕਿਤੇ ਨਾ ਕਿਤੇ ਉਹਨੇ ਵੀ ਵਰਤ ਲਿਆ, ਚੱਲ ਗਿਆ ਕੰਮ ਵੈਸੇ ਜਿਵੇਂ ਵੀ ਮਰਜ਼ੀ ਸੀ। ਹੁਣ ਇਹਨਾਂ ਦਾ ਕੰਮ ਇੱਥੇ ਆ ਕੇ ਖੜਾ ਹੋਇਆ। ਇਹ ਤਾਂ ਜਮਾਂ ਹੀ ਇਹੀ ਕਹਿੰਦੇ ਨੇ ਵੀ ਕਦੇ ਰੌਲਾ ਹੀ ਨਹੀਂ ਹੈ ਸਾਡਾ ਤਾਂ, ਕਿਸੇ ਮੈਂ ਨਹੀਂ ਸੁਣਿਆ ਕਿਸੇ ਚੀਫ ਮਿਨਿਸਟਰ ਜਾਂ ਮਿਨਿਸਟਰ ਤੋਂ ਵੀ ਸਾਡੇ ਲਈ ਕੋਈ ਆਰਥਿਕ ਤੰਗੀ ਹੈਗੀ ਹੈ। ਉਹ ਕਹਿੰਦੇ ਅਸੀਂ ਇਮਾਨਦਾਰ ਆ, ਸਾਨੂੰ ਪਤਾ ਕਿਹੜੀਆਂ ਖੱਡਾਂ 'ਚ ਪੈਸਾ ਪਿਆ ਸੀ, ਅਸੀਂ ਕੱਢ ਲਿਆ, ਅਸੀਂ ਇਹਨਾਂ ਜੇਬਾਂ ਤੋਂ ਇਹਨਾਂ ਤੋਂ ਕਢਾ ਕੇ ਚਲਾ ਲਾਂਗੇ ਕੰਮ। ਪਰ ਐਵੇਂ ਪਰਦਾ ਕਿੰਨਾ ਚਿਰ ਪਾਇਆ ਜਾਊਗਾ? ਇਕਨੋਮੀ ਤਾਂ ਇਕਨੋਮੀ ਹੈ ਨਾ, ਉਹਦੇ ਤਾਂ ਜਿਹਦੇ ਦੇਣੇ ਨੇ ਉਹਨੇ ਤੁਹਾਡੇ ਬਾਹਰ ਚ ਆ ਕੇ ਖੜ ਜਿਆ ਕਰਨਾ, ਤੇ ਨਹੀਂ ਤਾਂ ਜਿਵੇਂ ਕਹਿੰਦੇ ਨੇ ਵੀ ਉਸ ਤੋਂ ਬਾਅਦ ਮੁੜ ਕੇ ਫੇਰ ਕੋਈ ਨਾ ਕੋਈ ਹੋਰ ਬਾਂਹ ਮਰੋੜ ਦਿੰਦਾ ਵੀ ਚੱਲ ਹੁਣ ਤਾਂ ਨਹੀਂ ਦਿੰਦੇ, ਅੱਗੇ ਨੂੰ ਬੰਦ ਕਰ ਦਿੰਦੇ ਆ। ਜੇ ਅੱਗੇ ਨੂੰ ਬੰਦ ਕਰ ਦੋਗੇ ਤਾਂ ਵੀ ਫਿਰ ਕੰਮ ਖੜ ਜਾਂਦਾ ਨਾ। ਇਹ ਤਾਂ ਆਈ ਚਲਾਈ ਹੁੰਦੀ ਹੈ ਸਮਾਜ 'ਚ ਜਿਸ ਲੈਵਲ ਦੀ ਚੱਲਦੀ ਹੈ, ਵੀ ਚੱਲ ਚਾਹੇ ਥੋੜਾ ਦਿਓ ਬਹੁਤਾ ਦਿਓ, ਅੱਗੇ ਸਰਕਲ ਚੱਲਦਾ ਰਹੇ, ਜਿਹਨੂੰ ਬਿਜ਼ਨਸ ਭਾਸ਼ਾ 'ਚ ਲੋਕ ਕਹਿੰਦੇ ਨਾ ਵੀ ਸਰਕਲ ਚੱਲੀ ਜਾਂਦਾ ਹੈ। ਹੁਣ ਉਹ ਸਰਕਲ ਵੀ ਖੜਨ ਦੀ ਪੋਜੀਸ਼ਨ ਆ ਗਈ। ਪਿਛਲੇ ਸਮੇਂ ਤੋਂ ਸਟੇਟ ਗਵਰਨਮੈਂਟ ਨੇ ਵੀ ਬਣਾਇਆ ਹੋਇਆ ਤੇ ਗਵਰਨਮੈਂਟ ਆਫ ਇੰਡੀਆ the we Fiscal Responsibility Act and Budget Management and Fiscal Responsibility Act, ਉਹਦਾ ਇਹ ਹੈ ਵੀ GSDP ਤੋਂ ਉੱਤਰ GDP ਤੋਂ ਇਦੋਂ ਜ਼ਿਆਦਾ ਤੁਸੀਂ ਜਿਹੜਾ ਕਰਜ਼ਾ ਨਹੀਂ ਲੈ ਸਕਦੇ। ਹੁਣ ਪੰਜਾਬ ਸਰਕਾਰ ਸਾਹਮਣੇ ਤੇ ਸੰਕਟ ਆ ਗਿਆ ਇਹਨਾਂ ਦਿਨਾਂ 'ਚ ਸੈਲਰੀ ਤੋਂ ਲੈ ਕੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਔਰ ਤੁਸੀਂ ਇਦੋਂ ਪਹਿਲਾਂ ਵੀ 23,000 ਕਰੋੜ ਤੋਂ ਜ਼ਿਆਦਾ ਕਰਜ਼ੇ ਦੇ ਵਿਆਜ 'ਚ ਜਾ ਰਿਹਾ, ਜਿਹੜਾ ਪਹਿਲਾਂ ਵਾਲਾ ਹੀ ਕਰਜ਼ਾ ਪਹਿਲਾਂ 20,000 ਕਰੋੜ ਸੀ, 23,000 ਕਰੋੜ ਤੋਂ ਵੀ ਵੱਧ ਗਿਆ ਇਕੱਲਾ ਕਰਜ਼ੇ ਦੇ ਵਿਆਜ ਦੀ ਕਿਸ਼ਤ। ਹੁਣ ਇਹ ਗਵਰਨਮੈਂਟ ਆਫ ਇੰਡੀਆ ਤੋਂ ਮੰਗਦੇ ਨੇ। ਇੱਕ ਗੱਲ ਤਾਂ ਸਾਡੀ ਇਹ ਪਈ ਹੈ ਕਿ 10,000 ਕਰੋੜ ਰੁਪਈਆ ਤਾਂ ਗਵਰਨਮੈਂਟ ਆਫ ਇੰਡੀਆ ਕੋਲ ਪੈਂਡਿੰਗ ਪਿਆ ਝਗੜਿਆਂ ਕਰਕੇ। ਉਹਦੇ ਚ ਰੂਰਲ ਡਿਵੈਲਪਮੈਂਟ ਫੰਡ ਹੈ, ਉਹਦੇ ਚ NHM ਦਾ ਫੰਡ ਹੈ, ਨੈਸ਼ਨਲ ਹੈਲਥ ਮਿਸ਼ਨ ਦਾ, ਉਹਦੇ ਚ PM ਸ੍ਰੀ ਜਿਹੜੀ ਇੱਕ ਯੋਜਨਾ ਹੈ ਉਹਦੇ ਤੇ MOU sign ਕਰਕੇ ਅੱਗੇ ਨਾ ਕਰਨ ਦਾ ਐਜੂਕੇਸ਼ਨ ਦਾ ਫੰਡ। ਇਹ ਤਿੰਨ ਫੰਡ ਸਾਡੇ ਸਟੇਟ ਦੇ ਉੱਥੇ ਪਏ ਨੇ, ਸਾਡਾ ਬਣਦਾ ਹਿੱਸਾ ਹੈ ਉਹ। ਇਹਦੇ ਚ ਰੌਲੇ ਕੀ ਨੇ? ਰੌਲਾ ਗਵਰਨਮੈਂਟ, ਹੁਣ ਤੁਸੀਂ ਪਹਿਲਾਂ ਨਾਂ ਬਦਲ ਲਿਆ, ਗਵਰਨਮੈਂਟ ਕਹਿੰਦੀ ਹੈ ਯੂਸੀ ਦਿਓ, ਯੂਟਿਲਾਈਜੇਸ਼ਨ ਸਰਟੀਫਿਕੇਟ, ਤੁਸੀਂ ਉੱਥੇ ਹੀ ਖਰਚ ਕੀਤਾ ਕਿ ਨਹੀਂ ਰੂਰਲ ਡਿਵੈਲਪਮੈਂਟ ਫੰਡ ਦੇ ਮਾਮਲੇ 'ਚ। ਇਸੇ ਢੰਗ ਦੇ ਨਾਲ ਹੈਲਥ ਦੇ ਵਿੱਚ NHM ਚੋਂ ਕਹਿੰਦੇ ਨੇ ਵੀ ਜਦੋਂ ਗਵਰਨਮੈਂਟ ਆਫ ਇੰਡੀਆ ਦੀ ਇਹ ਸਕੀਮ ਨਹੀਂ, ਤੁਸੀਂ ਆਮ ਆਦਮੀ ਕਲੀਨਿਕ ਕਿਉਂ ਲਿਖਤਾ? ਉਹ ਆਮ ਆਦਮੀ ਕਲੀਨਿਕ ਤਾਂ ਹੈ ਨਹੀਂ, ਉਹ ਤਾਂ ਦੂਜੇ ਜਿਹੜੇ ਡਿਸਪੈਂਸਰੀਆਂ, ਸਿਵਲ ਹਸਪਤਾਲ ਜਾਂ ਬਾਕੀ ਉਹਨਾਂ ਲਈ ਪੈਸਾ ਦਿੰਦੇ ਸੀ ਅਸੀਂ। ਉਹ ਰੂਲ ਦੀ ਵਾਇਲੇਸ਼ਨ ਹੈ ਕਿ ਤੁਸੀਂ ਨਹੀਂ ਕਰ ਸਕਦੇ। ਤੀਜਾ, ਤੁਸੀਂ PM ਸ੍ਰੀ ਤੇ MOU sign ਕਰਕੇ ਉਹਦੇ ਮੁਤਾਬਕ ਨਹੀਂ ਚਲਾ ਰਹੇ। ਇਹਦੇ ਚ ਹੁਣ ਜਾਂ ਤਾਂ ਕੇਂਦਰ ਦੀ ਮਨਮਾਨੀ ਕਹਿ ਲਓ ਵੀ ਐਵੇਂ ਵਾਧੂ ਦੇ ਤੁਸੀਂ ਨਿਯਮ ਬਣਾਈ ਜਾਂਦੇ ਹੋ, ਸਟੇਟਾਂ ਨੂੰ ਜਿਵੇਂ ਮਰਜ਼ੀ ਚਾਹੇ ਹੱਕ ਹੋਣਾ ਚਾਹੀਦਾ, ਜਾਂ ਫਿਰ ਇਹ ਵੀ ਕਿਹਾ ਜਾ ਸਕਦਾ ਵੀ ਜੇ ਤੁਸੀਂ ਲੜ ਨਹੀਂ ਸਕਦੇ, ਲੜ ਕੇ ਲੈ ਨਹੀਂ ਸਕਦੇ, ਤਾਂ ਨਵੇਂ ਫੱਟੇ ਕਿਉਂ ਲਾ ਰਹੇ ਹੋ ਤੇ ਤੁਸੀਂ ਪੁਰਾਣੇ ਫੱਟਿਆਂ ਤੇ ਪੈਸਾ ਲਓ, ਕੰਮ ਚਲਾਓ, ਲੋਕਾਂ ਨੂੰ ਤਾਂ ਫਾਇਦਾ ਹੋਵੇ, ਤੁਹਾਡਾ ਤਾਂ ਘੱਟੋ ਘੱਟ ਘਟੇ ਕੰਮ। ਜੇ ਤੁਸੀਂ ਡਿਸਪੈਂਸਰੀ ਦੇ ਨਾਂ ਤੇ ਪੈਸਾ ਆਉਂਦਾ, ਬਾਕੀ ਆਉਂਦਾ, ਲੈ ਲਓ, ਉਹਨੂੰ ਨਾ ਲਾਓ। ਇਹ ਬ੍ਰਾਂਡ ਨੇਮ ਜਿਹੜਾ ਹੁੰਦਾ ਨਾ, ਇਹਨੇ ਖਾ ਲਿਆ ਪੰਜਾਬ ਮੇਰੇ ਖਿਆਲ ਹੈ। ਜਿਹੜੀ ਪਾਰਟੀ ਆਉਂਦੀ ਆਪਦਾ ਬ੍ਰਾਂਡ ਬਣਾਉਂਦੀ ਹੈ ਨਵੇਂ, ਬ੍ਰਾਂਡਿੰਗ ਹੋ ਜਾਂਦੀ ਹੈ ਵੀ ਸਭ ਕੁਝ ਆਮ ਆਦਮੀ ਹੁਣ ਜਿਵੇਂ ਚੱਲ ਰਿਹਾ। ਔਰ ਚੰਗੀਆਂ ਭਲੀਆਂ ਕਈ ਸਕੀਮਾਂ ਸੀ। ਜਦੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਸਰਕਾਰ ਸੀ, ਉਦੋਂ ਸੰਜੀਵਨੀ ਇੱਕ ਹੈਲਥ ਇੰਸ਼ੋਰੈਂਸ ਸਕੀਮ ਬਣਾਈ ਸੀ ਸਹਿਕਾਰੀ ਸਭਾਵਾਂ ਦੇ ਸਭ ਦੇ ਮੈਂਬਰਾਂ ਨੂੰ, ਉਹਦਾ ਬਹੁਤ ਫਾਇਦਾ ਹੋਇਆ ਸੀ। ਕਾਫੀ ਲੋਕਾਂ ਨੇ ਗੋਡੇ ਗੋਡੇ ਬਦਲਾ ਲਏ ਜਿਨ੍ਹਾਂ ਕੋਲ ਬਾਕੀ ਨਹੀਂ ਸੀਗੇ ਹੁੰਦੇ ਪੈਸੇ ਇੰਨੇ, ਕਾਫੀ ਠੀਕ ਠਾਕ ਹੋਇਆ। ਫਿਰ ਅਕਾਲੀ ਆ ਗਏ, ਉਹ ਕਹਿੰਦੇ ਸੰਜੀਵਨੀ ਤਾਂ ਕਾਂਗਰਸ ਦੀ ਹੈ, ਆਪਾਂ ਨਾਂ ਕੀ ਰੱਖੀਏ? ਕਾਫੀ ਸਮਾਂ ਨਾਂ ਤੇ ਰੱਖਦਾ, ਸਾਲ 6 ਮਹੀਨੇ ਸਾਲ ਹੀ ਲੱਪ ਟੱਪ ਗਿਆ ਲਗਭਗ, ਲੋਕਾਂ ਨੂੰ ਨਹੀਂ ਮਿਲਿਆ। ਫਿਰ ਉਹਨਾਂ ਨੇ ਨਾਂ ਰੱਖ ਲਿਆ ਭਾਈ ਕਨ੍ਹਈਆ ਸਕੀਮ, ਉਹ ਵੀ ਮਾੜੀ ਨਹੀਂ, ਚਲੋ ਉਹ ਵੀ ਕਰ ਲਈ, ਨਾਂ ਤੇ ਨਹੀਂ ਰੱਖਿਆ। ਉਦੋਂ ਬਾਅਦ ਜਦੋਂ ਫੇਰ ਬਦਲ ਕੇ ਤੀਜਾ ਆ ਜਾਂਦਾ, ਉਹ ਕਹਿੰਦਾ ਹੁਣ ਫੇਰ ਆਪਾਂ ਵੀ ਆਪਣਾ ਆਪਣਾ ਨਾਂ ਰੱਖਣਾ, ਇਹ ਨਾਂ ਤਾਂ ਨਹੀਂ ਗੱਲ। ਉਹਦੇ ਨਾਲ ਨਾਰਮਲ ਬੰਦੇ ਸਫਰ ਕਰ ਰਹੇ ਨੇ ਲੀਡਰਸ਼ਿਪ ਦੀ, ਜਾਂ ਫੋਟੋ ਲਾਉਣ ਦੇ ਚੱਕਰ 'ਚ ਜਾਂ ਪਾਰਟੀ ਦਾ ਨਾਮ ਜਾਂ ਬ੍ਰਾਂਡ ਦੇ ਚੱਕਰ 'ਚ। ਪੰਜਾਬ ਗਵਰਨਮੈਂਟ ਇੱਧਰ ਕਿਉਂ ਨਹੀਂ ਸੋਚਦੀ?
ਇਹ ਜਿਹੜਾ ਕਰਜ਼ਾ ਸੀ ਹੁਣ ਇਹਨਾਂ ਦਾ, ਇਹਨਾਂ ਗੱਲਾਂ ਕਰਕੇ ਨਾ ਉਹਨਾਂ ਨੇ ਰੋਕ ਲਾਈ ਸੀ, ਕੱਟ ਲਾਇਆ ਪਹਿਲਾਂ ਵੀ ਕਿ ਤੁਹਾਡੇ ਇਨਕਮ ਤੇ ਉਹਦੇ ਚ ਫਰਕ ਹੈ ਕਾਫੀ ਜ਼ਿਆਦਾ। ਪਹਿਲਾਂ ਜਿਹੜਾ ਕਰਜ਼ਾ ਸਾਡੇ ਮਿਲ ਸਕਦਾ ਸੀ 2022-23 ਚ, ਉਹ 45,730 ਕਰੋੜ ਰੁਪਏ ਤੱਕ ਦਾ ਕਰਜ਼ਾ ਲੈ ਸਕਦੀ ਸੀ ਪੰਜਾਬ ਸਰਕਾਰ ਹੁਣ ਉਹ ਗਵਰਨਮੈਂਟ ਆਫ ਇੰਡੀਆ ਨੇ ਉਹਨਾਂ ਸਾਰੇ ਪੰਗਿਆਂ ਕਰਕੇ ਘਟਾ ਕੇ ਪਿਛਲੇ ਸਾਲ ਦਾ 30,900 ਕਰੋੜ ਦੇ ਨੇੜੇ ਕਰਤਾ ਵੀ ਤੁਸੀਂ ਇੰਨਾ ਹੀ ਲੈ ਸਕਦੇ।
ਜੀ।
ਇੱਕ ਤਾਂ ਉਹ ਵੀ ਬਾਂਹ ਮਰੋੜਦੀ ਆ, ਉਹ ਵੀ ਓਡੀ ਗੱਲ, ਅਸੈਟ ਸਾਧਨ ਇਹਨਾਂ ਦੇ ਨੇ, ਗਿਰਵੀ ਇਹਨਾਂ ਨੇ ਰੱਖਣਾ ਹੈ, ਜੋ ਵੀ ਰੱਖਣਾ ਹੈ, ਗਰੰਟੀ ਦਾ ਜਿਹੜਾ ਸਾਰੇ ਮਾਮਲੇ, ਪਰ ਤੁਸੀਂ ਉਹ ਕਹਿੰਦੇ ਨੇ ਵੀ ਨਹੀਂ, ਇਹ ਖਰਾਬ ਕਰ ਦੇਣਗੇ ਕੰਮ, ਇਹਨਾਂ ਨੂੰ ਅਸੀਂ ਠੀਕ ਕਰਨਾ। ਹੁਣ ਇਹ 10,000 ਕਰੋੜ ਉਹ ਚ ਵਧਾ ਕੇ ਜਿਹੜਾ 22-23 ਦੇ ਨੇੜੇ ਤੇੜੇ ਕਰਨਾ ਚਾਹੁੰਦੇ ਨੇ ਵੀ ਚੱਲ ਓਨਾ ਕੁ ਤਾਂ ਸਾਨੂੰ ਕਰਜ਼ਾ ਲੈਣ ਦਾ ਹੱਕ ਦਿਓ। ਇਹਦੇ ਚ ਫਿਰ ਕਿਹਾ ਗਿਆ ਕਿ ਜੇ ਮਿਨਿਸਟਰ ਦੀ ਨਹੀਂ ਮੰਨਣਗੇ ਤਾਂ ਚੀਫ ਮਿਨਿਸਟਰ ਆਪ ਵੀ ਜਾਣਗੇ ਸ਼ਾਇਦ ਪ੍ਰਧਾਨ ਮੰਤਰੀ। ਇਹ ਜਦ ਜਮਾ ਸਿਰ ਤੇ ਆ ਜਾਂਦੀ ਹੈ ਉਦੋਂ ਕਿਉਂ ਜਾਂਦੇ ਹੋ? ਇਹ ਤੋਂ ਪਹਿਲਾਂ ਜਾਣਾ ਚਾਹੀਦਾ, 2-3 ਮਹੀਨੇ, 4 ਮਹੀਨੇ ਬਜਟ ਵੇਲੇ ਜਾਣਾ ਚਾਹੀਦਾ ਸੀ। ਬਜਟ ਤੋਂ ਪਹਿਲਾਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਨੇ ਕਿ ਸਾਨੂੰ ਸਪੈਸ਼ਲ ਗ੍ਰਾਂਟ ਚਾਹੀਦੀ ਹੈ, ਸਪੈਸ਼ਲ ਗ੍ਰਾਂਟ ਨਾਲ ਸਾਡਾ ਕੰਮ ਚੱਲ ਜਾਊਗਾ, ਕਰਜ਼ਾ ਨਹੀਂ ਲਿਆ ਜਾਣਾ। ਦੂਜੇ ਸਾਰੇ ਝਗੜੇ ਬੈਠ ਕੇ ਨਿਬੇੜ ਲੈਂਦੇ ਅਦਾਲਤਾਂ ਜਾਣ ਦੀ ਬਜਾਏ ਕਿਸੇ ਨਾ ਕਿਸੇ ਤਰੀਕੇ ਦੇ ਨਾਲ। 10 ਕਰੋੜ, 10,000 ਕਰੋੜ ਉਹ ਆਇਆ ਵਾ ਹੁੰਦਾ ਤਾਂ 2 ਮਹੀਨੇ ਹੋਰ ਟੱਪ ਜਾਂਦੇ ਅਸਲ ਦੇ ਵਿੱਚ। ਹੁਣ ਅੱਧ ਵਿਚਾਲੇ ਖੜੇ ਨੇ, 6 ਮਹੀਨੇ ਹੋਏ ਨੇ ਫਾਈਨੈਂਸ਼ੀਅਲ ਸਰਕਾਰ ਆ ਫਾਈਨੈਂਸ਼ੀਅਲ ਈਅਰ ਨੂੰ, ਜੇ ਅਪ੍ਰੈਲ ਤੋਂ ਸ਼ੁਰੂ ਕਰਦੇ ਆ, ਅਜੇ 6 ਮਹੀਨੇ ਅਗਲੇ ਰਹਿੰਦੇ ਨੇ। ਜੇ ਹੁਣ ਇਹ ਹਾਲਤ ਆ ਗਈ ਤਾਂ ਸਰਕਾਰ ਦਾ ਜਿਹੜਾ ਬਾਕੀ ਦੇ ਵਾਅਦੇ ਨੇ, ਤੁਸੀਂ ਦੇਖੋ ਇਹ ਕਿਹਨੇ ਕਿਹਾ ਸੀ ਸਭ ਨੂੰ ਮੁਫਤ ਬਿਜਲੀ ਦੇ ਦਿਓ, ਆ ਜਿਹੜੀ ਘਰੇਲੂ ਵੀ, ਕਿਸੇ ਤੋਂ ਨਾਮ ਨਾ ਲਓ, ਕਿਸੇ ਦਾ, ਬਾਕੀ ਦੀਆਂ ਚੀਜ਼ਾਂ ਜਿਹੜੀਆਂ ਜਾ ਰਹੀਆਂ ਨੇ ਉਸ ਪੱਧਰ ਤੇ, ਤੇ ਉਧਰ ਨਹੀਂ ਜਦ ਸੋਚਦੇ ਤਾਂ ਹੁਣ ਫਿਰ ਇਹਨਾਂ ਨੂੰ ਆ ਗਿਆ ਪੰਗਾ। ਪੰਗਾ ਆ ਗਿਆ ਤਾਂ ਆਹ ਕੈਬਨਿਟ 'ਚ ਸੋਚਿਆ ਪਹਿਲੀ ਵਾਰ, ਮੇਰਾ ਖਿਆਲ ਏਜੰਡਾ ਹੀ ਪਹਿਲੀ ਵਾਰ ਆਹ ਕੈਬਨਿਟ 'ਚ ਲੱਗਿਆ ਫਾਈਨਾਂਸ ਦਾ। ਉਹ ਫਿਰ ਕਹਿੰਦੇ ਵੀ ਆਪਾਂ ਡੀਜ਼ਲ ਵਧਾ ਦਿਓ, ਪੈਟਰੋਲ ਵਧਾ ਦਿਓ, ਕਿਰਾਇਆ ਵਧਾ ਦਿਓ ਬੱਸਾਂ ਦਾ, ਤੇ ਬਿਜਲੀ ਵਾਲਾ ਵੀ ਇੱਕ ਹਿੱਸੇ ਨੂੰ ਲਾ ਦਿਓ। ਹੁਣ ਰਾਹ ਉਧਰ ਨੂੰ ਤੁਰ ਪਿਆ। ਹਾਲਾਂਕਿ ਇਦੋਂ ਉਲਟ ਕਰਦੀਆਂ ਹੁੰਦੀਆਂ ਨੇ ਸਰਕਾਰਾਂ ਕਿ ਪਹਿਲੇ 2.5-3 ਸਾਲ ਥੋੜਾ ਜਿਹਾ ਹੱਥ ਟਾਈਟ ਕਰਕੇ ਰੈਵਨਿਊ ਜਨਰੇਟ ਕਰਦੀਆਂ ਨੇ, ਫਿਰ ਅਗਲੇ ਸਾਲ ਇੱਕ ਜਿਹੜਾ ਲਾਸਟ ਸਾਲ ਸੂਲ ਹੁੰਦਾ 2 ਸਾਲ ਚ, ਉਹਦੇ ਚ ਫਿਰ ਥੋੜਾ ਜਿਹਾ ਰਿਆਇਤਾਂ ਦੇ ਦਿੰਦੀਆਂ ਨੇ ਲੋਕਾਂ ਨੂੰ। ਇਹ ਮੈਨੂੰ ਉਲਟਾ ਕੰਮ ਲੱਗਦਾ ਹੁੰਦਾ, ਪਤਾ ਨਹੀਂ ਖੈਰ ਕੁਝ ਹੋਰ ਰੱਖਿਆ ਹੋਵੇ, ਰਿਜ਼ਰਵ ਅਜੇ ਬਾਕੀ ਹੈ, ਅਜੇ ਰੌਲਾ ਰੱਪਾ ਹੀ ਹੈ, ਪਤਾ ਨਹੀਂ ਹੈ। ਇਹ ਇਧਰ ਨੂੰ ਕਰਦੇ ਨੇ। ਹੁਣ ਗਵਰਨਮੈਂਟ ਆਫ ਇੰਡੀਆ ਦਿੰਦੀ ਆ ਇਜਾਜ਼ਤ, ਨਹੀਂ ਦਿੰਦੀ, ਦੇ ਦੂਗੀ ਰੜਕਾ, ਇਹਨਾਂ ਤੋਂ ਹੋਰ ਲਿਖਾਉਣਾ ਲਖਾਉਣਾ ਹੋਣਾ ਮਾੜਾ ਮੋਟਾ ਕੁਝ, ਐਡੀ ਤਾਂ ਨਹੀਂ ਗੱਲ, ਸਟੇਟ ਨੂੰ ਮਾਰਦਾ ਤਾਂ ਕੌਣ ਹੈ ਕਿ ਵੀ ਨਹੀਂ ਤੈਨੂੰ ਦੇਣਾ ਹੀ ਨਹੀਂ। ਪਰ ਕੁਝ ਜਿਹੜਾ ਉਹ ਥੋੜਾ ਜਿਹਾ ਹੁੰਦਾ ਨਾ, ਉਹ ਸਾਰੇ ਕਹਿਣਗੇ। ਹੁਣ ਇਹਦੇ ਤੇ ਤਾਂ ਐਮਓਯੂ ਸਾਈਨ ਕਰਿਆ ਹੈ ਐਨਐਚਐਮ ਤੇ ਤਾਂ ਮਿਨਿਸਟਰ ਸਾਹਿਬ ਨੇ ਜਾ ਕੇ ਉੱਥੇ ਮਿਲੇ ਹੈਲਥ ਮਿਨਿਸਟਰ ਨੂੰ, ਯੂਨੀਅਨ ਹੈਲਥ ਮਿਨਿਸਟਰ ਨੱਡਾ ਨੂੰ, ਡਾਕਟਰ ਬਲਬੀਰ ਸਿੰਘ। ਉਹਦਾ ਇੱਕ ਲੈਵਲ ਦਾ ਕਹਿੰਦੇ ਨੇ ਨਿਬੜ ਗਿਆ ਕੰਮ, ਸ਼ਾਇਦ ਓਨੇ ਕੁ ਪੈਸੇ ਤਾਂ ਆ ਜਾਣ।
ਤੇ ਉਹ ਐਜੂਕੇਸ਼ਨ ਔਰ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਵੀ ਹੁਣ ਦੇਖਣਾ ਪਊਗਾ ਇਹਨਾਂ ਨੇ ਕੀ ਕਰਨਾ। ਤੇ ਜਿੰਨੀ ਡਿਲੇ ਹੋਈ ਜਾਂਦੀ ਆ, ਉਨੀਆਂ ਕੁ ਕੋਈ ਪੈਸੇ ਜਿਹੜੇ ਮਾੜੇ ਮੋਟੇ ਖਰਚਣੇ ਹੁੰਦੇ ਨੇ, ਕਿਤੇ ਕੋਈ ਯੋਜਨਾ ਉਹਦੇ ਚ ਫਸ ਜਾਂਦੀ ਹੈ, ਕੋਈ ਬਾਕੀ ਚੀਜ਼ਾਂ ਫਸ ਜਾਂਦੀਆਂ ਨੇ, ਫਿਰ ਉਹ ਮਲਟੀਪਲਾਈ ਹੋ ਜਾਂਦਾ। ਜੇ ਡਿਲੇ ਹੋ ਜਾਂਦਾ, ਉਹਦੀ ਕੀਮਤ ਕਾਸਟ ਵੱਧ ਜਾਂਦੀ ਹੈ। ਕਾਸਟ ਵਧਣ ਜੋਗਾ ਫਿਰ ਫੰਡ ਨਹੀਂ ਹੁੰਦਾ ਤੁਹਾਡੇ ਕੋਲ, ਜੇ ਟਾਈਮ ਬਾਉਂਡ ਨਹੀਂ ਉਹ ਚੀਜ਼ਾਂ ਹੁੰਦੀਆਂ। ਇਹ ਫਿਰ ਮਲਟੀਪਲ ਇੰਪੈਕਟ ਹੁੰਦਾ, ਜਿਹਨੂੰ ਕਾਸਕੇਡਿੰਗ ਇੰਪੈਕਟ ਕਹਿੰਦੇ ਨੇ। ਇੱਕੋ ਸੀਰੀਅਲ ਬਣ ਜਾਂਦਾ ਫਿਰ ਲਗਾਤਾਰ ਲਗਾਤਾਰ ਸਮੱਸਿਆ ਵਧਣ ਦਾ। ਖੈਰ ਚਲੋ, ਦੇਰ ਆਏ ਦਰੁਸਤ ਆਏ। ਗਵਰਨਮੈਂਟ ਨੇ ਕਿਹਾ ਤਾਂ ਹੈ ਅਸੀਂ ਕੁਝ ਕਰ ਰਹੇ ਹਾਂ, ਕੇਂਦਰ ਤੋਂ ਮੰਗ ਰਹੇ ਹਾਂ, ਕਰਜ਼ਾ ਹੀ ਸਹੀ, ਲਿਮਟ ਹੀ ਸਹੀ, ਜੇ ਹੋਰ ਨਹੀਂ ਕੁਝ, ਫਾਈਨਾਂਸ ਤੇ ਗੱਲ ਤਾਂ ਹੋਣ ਲੱਗੀ।
ਉਹ ਮਰਦਾ ਕੀ ਨਹੀਂ ਕਰਦਾ ਵਾਲੀ ਗੱਲ ਆ। ਤੁਸੀਂ ਕਿਹਾ ਵੀ ਐਮਓਯੂ ਸਾਈਨ ਕਰ ਲਿਆ, ਜਦੋਂ ਹੁਣ ਬਿਲਕੁਲ ਹੀ ਸਾਹ ਨਿਕਲਦੇ ਹੋਣ ਤਾਂ ਬੰਦਾ ਕਹਿੰਦਾ ਹੱਥ ਪੈਰ ਮਾਰ ਕੇ ਇੱਕ ਵਾਰੀ ਜੀਂਦੇ ਹੋ ਲੋ। ਦੂਜੀ ਗੱਲ ਇਹ ਵੀ ਹੈ, ਤੁਸੀਂ ਕਿਹਾ ਜੀ ਇਹ ਮਗਰਲੇ ਸਾਲ 'ਚ ਆ ਕੇ ਕਰਦੇ ਹੁੰਦੇ ਆ ਤੇ ਪਹਿਲਾਂ ਹੱਥ ਟਾਈਟ ਰੱਖਦੇ। ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਟਾਈਟ ਹੱਥ ਰੱਖ ਕੇ ਕਾਫੀ ਸਾਰੇ ਪੈਸੇ ਬਚਾਏ ਹੋਏ ਸੀ, ਪਤਾ ਹੀ ਨਹੀਂ ਲੱਗਿਆ ਕਦੋਂ ਬਿੱਜ ਪੈ ਗਈ ਤੇ ਕੁਰਸੀ ਛੱਡਣੀ ਪੈ ਗਈ। ਮੁੜ ਕੇ ਚੰਨੀ ਹੋਣਾਂ ਨੇ ਜਿਹਨੇ ਬੁੱਲੇ ਲੁੱਟੇ ਨਾ, ਉਹ ਹੁਣ ਇਸ ਕਰਕੇ ਕੋਈ ਰਿਸਕ ਨਹੀਂ ਲੈਂਦਾ ਵੀ ਜਦੋਂ ਆਪਣੀ ਸਰਕਾਰ ਨਾ ਹੋਵੇ ਨਾ, ਉੱਤੇ ਹਾਈ ਕਮਾਂਡ ਬੈਠੀ ਹੋਵੇ, ਪਤਾ ਨਹੀਂ ਕੀ ਹੁੰਦਾ। ਵੈਸੇ ਤਾਂ ਹਮੀਰ ਸਿੰਘ ਜੀ, ਜਦੋਂ GST ਲਾਗੂ ਹੋਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਸਟੇਟ ਗਵਰਨਮੈਂਟਸ ਨੂੰ ਇੱਕ ਭਰਪਾਈ ਕਰਨ ਲਈ 5 ਸਾਲ ਦਾ ਪੀਰੀਅਡ ਦਿੱਤਾ ਸੀ, ਜੇ ਮੈਂ ਗਲਤ ਨਹੀਂ ਤੇ ਇਹਨਾਂ ਨੂੰ 17-18 ਹਜ਼ਾਰ ਕਰੋੜ ਸਾਲ ਦਾ ਆਉਂਦਾ ਹੁੰਦਾ ਸੀ। ਉਹ ਪਿਛਲੇ ਸਾਲ ਸਰਕਾਰ ਆਈ ਜਦੋਂ, ਨਾਲ ਉਹ ਵੀ ਪੰਗਾ ਪੈ ਗਿਆ, ਉਹ ਬੰਦ ਹੋ ਗਿਆ, 5 ਸਾਲ ਪੂਰੇ ਹੋ ਗਏ। ਫਿਰ ਦੂਜੇ ਬੰਨੇ ਇਹਨਾਂ ਕੋਲ ਇੱਕ ਜਦੋਂ 31,000 ਕਰੋੜ ਦਾ ਬਾਦਲ ਜਾਂਦੇ ਜਾਂਦੇ ਜਿਹੜੀ ਉਹ ਗੱਲ ਹੋਈ ਸੀਗੀ, ਜਿਹੜਾ ਫੂਡ ਗ੍ਰੇਨ ਨਾਲ ਜੁੜਿਆ ਵਾਧਾ ਘਾਟਾ ਸੀ, ਤੇ ਉਹ ਤਿੰਨ ਜਗ੍ਹਾ ਤੇ ਪੈਣਾ ਸੀ ਤੇ ਉਹ ਪੈ ਗਿਆ ਪੰਜਾਬ ਸਰਕਾਰ ਦੇ ਹਿੱਸੇ 29,000 ਕੁਝ ਕਰੋੜ, ਜਿਹਨੂੰ ਆਪਾਂ 31,000 ਕਰੋੜ ਕਹਿੰਦੇ ਆ। ਉਹਦੀ ਵੀ ਭਰਪਾਈ ਕਰਨ ਲਈ ਕੁਝ ਫਾਈਨਾਂਸ ਕਮਿਸ਼ਨ ਸ਼ਾਇਦ ਹੁੰਦਾ ਸੀ, ਉਹਨੇ ਇਸ ਤਰ੍ਹਾਂ ਦਾ ਕੋਈ ਫਾਇਦਾ ਦਿੱਤਾ ਸੀ। ਹੌਲੀ ਹੌਲੀ ਹੁਣ ਉਹ ਦਿਨ ਲੱਦ ਗਏ। ਜੇ ਮੈਂ ਦੇਖਾਂ, ਤੁਸੀਂ ਠੀਕ ਕਹਿ ਰਹੇ ਸੀਗੇ ਕਿ ਭਾਰਤ ਸਰਕਾਰ ਨੇ 24-25 ਲਈ ਇਹਨਾਂ ਨੂੰ 30,464 ਕਰੋੜ ਰੁਪਏ ਦੀ ਹੱਦ ਮਿੱਥੀ ਸੀ, ਜਿਹਦੇ ਚੋਂ ਇਹਨਾਂ ਨੇ ਜੁਲਾਈ ਤੱਕ 13,094 ਕਰੋੜ ਚੱਕ ਲਿਆ। ਤੇ ਵੈਸੇ ਜਿਹੜੀ ਇਹਨਾਂ ਦੀ ਪਹਿਲਾਂ ਸੀ 45,730 ਕਰੋੜ ਦੀ, ਉਹ ਤੁਸੀਂ ਦੱਸ ਹੀ ਚੁੱਕੇ ਹੋ। ਹੌਲੀ ਹੌਲੀ ਇਹਨਾਂ ਦੇ ਪਰ ਕੁਤਰੇ ਗਏ ਨੇ। ਤੇ ਪਰ ਕੀ ਇਹਦੇ ਨਾਲ ਨਾਲ ਸਰਕਾਰ ਨੂੰ ਆਪਣੇ ਕੋਈ ਰਿਸੋਰਸਸ ਜਨਰੇਟ ਨਹੀਂ ਕਰਨੇ ਚਾਹੀਦੇ, ਕੋਈ ਸਾਧਨ ਨਹੀਂ ਬਣਾਉਣੇ ਚਾਹੀਦੇ? ਹਾਲਾਂਕਿ ਸਟੇਟ ਵੈਲਫੇਅਰ ਲਈ ਹੁੰਦੀ ਹੈ, ਨਾ ਕਿ ਬਿਜ਼ਨਸ ਲਈ ਹੁੰਦੀ, ਪਰ ਫਿਰ ਵੀ ਕਈ ਪਹਿਲੂ ਨੇ, ਕਈ ਨਵੀਆਂ ਚੀਜ਼ਾਂ ਨੇ, ਸਰਕਾਰ ਕਰ ਲੈਂਦੀ ਹੈ। ਸਰਕਾਰ ਬਿਜ਼ਨਸ ਚਾਹਵੇ ਤਾਂ ਕਰ ਸਕਦੀ ਹੈ, ਲੋਕ ਭਲਾਈ ਦਾ ਬਿਜ਼ਨਸ ਕਰ ਸਕਦੀ ਹੈ। ਨਵੇਂ ਏਰੀਆਜ਼, ਜਿਵੇਂ ਹੁਣ ਗੁੜਗਾਉਂ ਵਰਗਾ ਇਕੱਲਾ ਹੀ ਸ਼ਹਿਰ ਇਹਨਾਂ ਨੂੰ ਚਲਾਈ ਜਾਂਦਾ ਹਰਿਆਣੇ ਨੂੰ, ਪੰਜਾਬ ਕਿਉਂ ਨਹੀਂ ਆਪਣਾ ਇਸ ਤਰ੍ਹਾਂ ਦਾ ਕੋਈ ਹੱਬ ਉਸਾਰ ਸਕਿਆ?